ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ।
ਬਾਬਾ ਦੀਪ ਸਿੰਘ।
ਤੇ ਮੈਂ ਸ਼ੁਕਰ ਕਰਦਾ ਵਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ, ਜਿਨ੍ਹਾਂ ਨੇ ਸਾਨੂੰ ਇਹ ਡਿਊਟੀ ਬਖਸ਼ੀ ਹੈ ਕਿ ਅਸੀਂ ਆਪਣੇ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਆਪਾਂ ਲੰਗਰ ਲਾ ਰਹੇ ਹਾਂ। ਕੁਛ ਮੇਰੇ NRI ਭਰਾ ਵਾ ਜਿਹੜੇ ਬਾਹਰੋਂ ਵਾ, ਇੱਕ ਆਵਾਜ਼ 'ਚ ਸਾਡੇ ਨਾਲ ਖੜ੍ਹੇ ਰਹਿੰਦੇ ਆ। ਤੇ ਆ ਮੇਰੇ ਖਾਲਸਾ ਜੀ, ਆਪਣਾ ਅੰਕਲ ਜੀ, ਰਾਜੂ ਭਾਜੀ, ਇਹਨਾਂ ਨੂੰ ਇੱਕ ਆਵਾਜ਼ ਦੋ ਦੇ ਖੜ੍ਹੇ ਰਹਿੰਦੇ ਸਾਡੇ ਨਾਲ। ਤੇ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ ਜੀ। ਇੱਕ ਯੂਨਿਟ ਹੁੰਦੀ ਹੈ, ਇੱਕ ਟੀਮ ਵਰਕ ਹੁੰਦਾ ਵਾ, ਜਿਹੜਾ ਬੰਦਾ ਕੋਈ ਵੀ ਕੰਮ ਨੂੰ ਪੂਰਾ ਕਰਦਾ ਵਾ। ਤੇ ਮੈਂ ਸਾਰਿਆਂ ਦੇ ਸਹਿਯੋਗ ਨਾਲ, ਟੀਮ ਦੇ ਸਹਿਯੋਗ ਨਾਲ ਆਪਾਂ ਲੰਗਰ ਦਾ ਉਪਰਾਲਾ ਕਰੀਦਾ ਵਾ, ਕਾਫੀ ਸਮੇਂ ਤੋਂ ਕਰ ਰਹੇ ਹਾਂ। ਤੇ ਬਾਬਾ ਜੀ ਦੀ ਕਿਰਪਾ ਰਹੇਗੀ ਤੇ ਆਪਾਂ ਆਪਣੀ ਜਦੋਂ ਤੱਕ ਸਾਡੀ ਜਾਨ ਆ, ਆਪਾਂ ਉਦੋਂ ਤੱਕ ਲੰਗਰ ਲਾਉਂਦੇ ਰਹਾਂਗੇ। ਇਹ ਅਸੀਂ ਸੁਲਤਾਨਵਿੰਡ ਰੋਡ ਬਿਜਲੀ ਘਰ ਸਾਹਮਣੇ ਆਪਾਂ ਇੱਥੇ ਲੰਗਰ ਲਾਈਦਾ ਹਰ ਸਾਲ। ਸਾਡਾ ਮਾਰਕੀਟ ਅੰਦਰ ਆਫਿਸ ਹੈਗਾ ਵਾ ਤੇ ਆਪਾਂ ਬਾਬਾ ਜੀ ਕਿਰਪਾ ਨਾਲ ਇੱਥੇ ਲੰਗਰ ਲਾਈਦਾ।
ਕਰ ਕਿਰਪਾ ਪ੍ਰਤਿਪਾਲਣ ਲਾਗਾ। ਕਰ ਕਿਰਪਾ ਪ੍ਰਤਿਪਾਲਣ ਲਾਗਾ, ਕਰੀ ਤੇਰਾ ਕਰਾਇਆ, ਮੇਰਾ ਮਾਤ ਪਿਤਾ ਹਰਿ ਰਾਇਆ, ਮੇਰਾ ਮਾਤ ਪਿਤਾ ਹਰਿ ਰਾਇਆ, ਮੇਰਾ ਮਾਤ ਪਿਤਾ ਹਰਿ।
ਅੱਜ ਮੈਂ ਭੁਪਿੰਦਰ ਸਿੰਘ ਬਿੱਲਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਸਮੂਹ ਮਾਰਕੀਟ ਵਾਲਿਆਂ ਨੇ ਅੱਜ ਇਸ ਦਾਲ ਫੁਲਕੇ ਦਾ ਲੰਗਰ ਲਾ ਕੇ ਸੰਗਤਾਂ ਦੇ ਸਹਿਯੋਗ ਨਾਲ ਇਹ ਲੰਗਰ ਲਾਇਆ ਹੈ। ਮੈਂ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ, ਲੱਖ ਲੱਖ ਵਧਾਈ ਦਿੰਦਾ।